ਹੈਲੋ, ਮੈਂ ਡਾਕਟਰ ਤੇਰਾਂ Kaur ਲੈ ਕੇ ਆਈ ਹਾਂ ਇੱਕ ਨਵਾਂ ਵਿਸ਼ਾ, ਬਿਲਕੁਲ ਦੁਰਲੱਭ ਹੋਏਗਾ ਹਮੇਸ਼ਾ ਦੀ ਤਰ੍ਹਾਂ। ਮੇਰੇ ਨਾਲ ਵੀਡੀਓ ਦੇ ਅੰਤ ਤੱਕ ਜੁੜੇ ਰਹੋ। ਕੀ ਤੁਸੀਂ ਜਾਣਦੇ ਹੋ, ਤੁਹਾਨੂੰ ਪਤਾ ਕਿ ਤੁਹਾਡਾ ਲਗਨ ਸਿਰਫ ਤੁਹਾਡੇ ਸੁਭਾਅ ਦਾ ਨਹੀਂ, ਸਗੋਂ ਤੁਹਾਡੇ ਜੀਵਨ ਵਿੱਚ ਖੁਸ਼ਹਾਲੀ ਖਿੱਚਣ ਵਾਲੇ ਇੱਕ ਖਾਸ ਰੁੱਖ ਦਾ ਵੀ ਰਾਜ਼ ਖੋਲ੍ਹਦਾ ਹੈ? ਐਕਸਪਲੇਨ ਕਰਾਂਗੀ ਕਿ ਜਿਸ ਤਰ੍ਹਾਂ ਤੁਹਾਡਾ ਲਗਨ ਹੈ, ਅਸੀਂ ਮੰਨਦੇ ਹਾਂ ਕਿ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰਆਂ ਤੱਕ ਜਨਮ ਪੱਤਰੀ ਵਿੱਚ ਖਾਨਾ ਨੰਬਰ ਇੱਕ ਤੁਹਾਡਾ ਲਗਨ ਹੁੰਦਾ ਹੈ, ਜੋ ਤੁਹਾਡੀ ਬਾਹਰੀ ਬਣਤਰ, ਕੱਦ ਕਾਠ ਬਾਰੇ ਦੱਸਦਾ ਹੈ। ਪਰ ਦਿਲਚਸਪ ਮੁੱਦਾ, ਦਿਲਚਸਪ ਵਿਸ਼ਾ ਕਿ ਜਦ ਤੁਹਾਡੇ ਜੀਵਨ ਦੇ ਨਾਲ ਤੁਹਾਡਾ ਲਗਨ ਹੈ ਜਿਹੜਾ, ਉਹ ਇੱਕ ਖਾਸ ਰੁੱਖ ਨਾਲ ਵੀ ਸੰਬੰਧਿਤ ਹੈ। ਵੈਦਿਕ ਗ੍ਰੰਥਾਂ 'ਚ ਸਾਫ਼ ਲਿਖਿਆ ਹੈ ਕਿ ਹਰ ਲਗਨ ਦਾ ਮਾਲਕ ਗ੍ਰਹਿ ਪ੍ਰਕਿਰਤੀ ਵਿੱਚ ਇੱਕ ਖਾਸ ਰੁੱਖ ਨਾਲ ਜੁੜਿਆ ਹੁੰਦਾ ਹੈ। ਭਾਵ ਤੁਹਾਡਾ ਜਿਹੜਾ ਲਗਨ ਹੈ, ਉਹਦੇ ਨਾਲ ਪਰਮਾਤਮਾ ਨੇ ਤੁਹਾਡੇ ਜਨਮ ਦੇ ਨਾਲ ਹੀ ਇਸ ਮਾਤਲੋਕ ਵਿੱਚ ਇੱਕ ਰੁੱਖ ਵੀ ਜੋੜ ਦਿੱਤਾ। ਜੇ ਉਹ ਰੁੱਖ ਤੁਹਾਡੇ ਜੀਵਨ ਨਾਲ ਜੁੜ ਜਾਏ ਤਾਂ ਤੁਹਾਡੇ ਤਾਰਿਆਂ ਦੀ, ਭਾਵ ਨਵ ਗ੍ਰਹਿਾਂ ਦੀ ਤਾਕਤ ਦੁੱਗਣੀ ਹੋ ਜਾਏਗੀ। ਤੁਹਾਡਾ ਲਗਨ ਸਿਰਫ ਜਨਮ ਦੇ ਸਮੇਂ ਦਾ ਇੱਕ ਅੰਕੜਾ ਨਹੀਂ ਹੁੰਦਾ ਕਿ ਡਾਕਟਰ ਤੇਰਾਂ Kaur ਤੇਰਾਂ ਮਾਰਚ ਨੂੰ ਪੈਦਾ ਹੋਈ ਆ, ਠੀਕ ਹੈ ਜੀ, ਆ ਇਹਦੇ ਜਨਮ ਦਾ ਸੰਨ ਹੈ, ਤਾਂ ਅਸੀਂ ਕਹਿ ਦੇਣਾ ਇੱਕ ਅੰਕੜਾ ਮਾਤਰ ਆ। ਨਹੀਂ, ਇਹ ਉਹ ਦਿਵਿਆ ਦਰਵਾਜ਼ਾ ਹੈ, ਭਾਵ ਸਾਡੇ ਸਰੀਰਕ ਲਗਨ ਇੱਕ ਦਿਵਿਆ ਦਰਵਾਜ਼ਾ ਹੈ ਜਿੱਥੋਂ ਸਾਡੀ ਆਤਮਾ ਇਸ ਜਨਮ ਵਿੱਚ ਪ੍ਰਵੇਸ਼ ਕਰਦੀ ਹੈ ਤੇ ਉਸੇ ਦਰਵਾਜ਼ੇ ਤੋਂ ਤੁਹਾਡੀ ਕਿਸਮਤ ਦੀ ਰੂਪਰੇਖਾ ਤਿਆਰ ਹੁੰਦੀ ਹੈ। ਲਗਨ ਤੁਹਾਡੀ ਪੂਰੀ ਜ਼ਿੰਦਗੀ ਦਾ ਖਾਕਾ ਦਿੰਦਾ ਹੈ ਕਿ ਜੇ ਕਿਸੇ ਦਾ ਗ੍ਰਹਿ ਕਮਜ਼ੋਰ ਆ ਤਾਂ ਜੇ ਉਹ ਵਿਅਕਤੀ ਉਸ ਰੁੱਖ ਦੀ ਸੇਵਾ ਕਰਦਾ, ਦੇਖਭਾਲ ਕਰਦਾ, ਉਸ ਨੂੰ ਕੇਅਰ ਟੇਕਰ ਬਣਦਾ ਉਸਦਾ, ਉਸ ਨੂੰ ਪਾਣੀ ਦਿੰਦਾ, ਤਾਂ ਗ੍ਰਹਿ ਸ਼ਕਤੀ ਨੂੰ ਵੀ ਆਪਣੀ ਨੂੰ ਸੁਧਾਰ ਰਿਹਾ ਹੁੰਦਾ ਹੈ। ਸਾਥੀਓ, ਹੈਰਾਨ ਹੋਵੋਗੇ ਕਿ ਕੁਝ ਰੁੱਖਾਂ ਦੇ ਪੱਤੇ, ਫੁੱਲ ਜਾਂ ਫਲ ਦਾਨ ਕਰਨ ਨਾਲ ਵੀ ਗ੍ਰਹਿ ਦੋਸ਼ ਘਟਦੇ ਆ। ਕਰਦੇ ਹੋ ਨਾ ਰੋਜ਼? ਕਰਦੇ ਹੀ ਆ, ਇਹ ਤਾਂ ਓੜ-ਪੋੜ ਕਰਦੇ ਹੀ ਰਹੀਦਾ ਆਪਾਂ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਕਿਉਂਕਿ ਅੰਤ ਵਿੱਚ ਮੈਂ ਤੁਹਾਨੂੰ ਦੱਸਣਾ ਹੈ ਕਿ ਤੁਹਾਡੇ ਲਗਨ ਅਨੁਸਾਰ ਪਰਮਾਤਮਾ ਵੱਲੋਂ ਵੱਲੋਂ ਨਿਰਧਾਰਤ ਉਹ ਪਵਿੱਤਰ ਰੁੱਖ ਜਿਹਨੂੰ ਆਪਣੇ ਘਰ ਦੇ ਬਾਹਰ ਲਗਾ ਕੇ ਤੁਸੀਂ ਆਪਣੀ ਕਿਸਮਤ ਦੇ ਸਿਤਾਰਿਆਂ ਨੂੰ ਸਿੱਧਾ ਬ੍ਰਹਮੰਡ ਨਾਲ ਹੈਲੋ ਹੈਲੋ ਸਿੱਧੀ ਗੱਲਬਾਤ ਜੋੜ ਸਕਦੇ ਹੋ। ਆਓ ਫਿਰ ਮੇਰੇ ਨਾਲ ਸ਼ੁਰੂ ਕਰੀਏ ਤੁਹਾਡੇ ਲਗਨ ਦੀ ਆਤਮਿਕ ਯਾਤਰਾ। ਦੇਖੋ, ਮੈਂ ਲਗਨ ਨੂੰ ਪ੍ਰੈਫਰ ਕਰਦੀ ਹਾਂ। ਲਗਨ ਨਾਲ ਦੱਸੀ ਗਈ ਕੁਛ ਵੀ ਜੋਤਿਸ਼ ਗੱਲਬਾਤ ਨੜਿਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਐਕੂਰੇਟ ਹੁੰਦੀ ਹੈ, ਠੀਕ ਹੈ ਜੀ, ਕਿਉਂਕਿ ਭਾਰਤੀ ਸਮੇਂ ਅਨੁਸਾਰ ਸਾਡਾ ਸਮਾਂ ਐਕੂਰੇਟ ਨਹੀਂ ਹੈ। ਇੰਡੀਅਨ ਇੰਡੀਅਨ ਸਟੈਂਡਰਡ ਟਾਈਮ ਜਿਹੜਾ, ਉਹਦੇ ਹਿਸਾਬ ਨਾਲ ਲਗਨ ਨਾਲ ਮੈਂ ਕੈਲਕੂਲੇਟ ਕਰਦੀ ਹਮੇਸ਼ਾ, ਔਰ ਮੇਰੇ ਰਿਜ਼ਲਟ ਦੱਸੇ ਗਏ ਜਿਹੜੇ ਉਹ ਹੰਡਰਡ ਪਰਸੈਂਟ ਐਕੂਰੇਟ ਆਉਂਦੇ ਆ। ਬਹੁਤ ਸਾਰੇ ਮੇਰੇ ਨਾਲ ਜੁੜੇ ਲੋਕਾਂ ਨੂੰ ਫਾਇਦਾ ਹੋਇਆ ਵੀ ਹੈ। ਸੋ ਤੁਸੀਂ ਵੀ ਮੇਰੇ ਨਾਲ ਜੁੜੇ ਰਹੋ। ਗੱਲ ਕਰਦੇ ਹਾਂ ਆਪਣੇ ਵਿਸ਼ੇ ਦੀ। ਦੇਖੋ, ਵੈਦਿਕ ਜੋਤਿਸ਼ ਅਨੁਸਾਰ ਹਰ ਲਗਨ ਦਾ ਮਾਲਕ ਗ੍ਰਹਿ ਆਪਣੀ ਊਰਜਾ ਦੇ ਨਾਲ ਇੱਕ ਰੁੱਖ ਲੈ ਕੇ ਆਉਂਦਾ, ਜੋ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਪਰ ਆਪਾਂ ਰੁੱਖ ਤਾਂ ਬਹੁਤ ਲਾਉਂਦੇ ਹਾਂ। ਦੇਖੋ, ਇੱਕ ਰੁੱਖ ਸੌ ਸੁੱਖ ਕਹਿ ਦਿੰਦੇ ਹਾਂ, ਜਾਂ ਅਸੀਂ ਕਹਿ ਦਿੰਦੇ ਹਾਂ ਮਾਂ ਦੇ ਨਾਂ ਇੱਕ ਰੁੱਖ ਲਾਓ, ਪਿਤਾ ਦੇ ਨਾਂ ਵੀ ਲਾਓ। ਤੁਸੀਂ ਆਪਣਾ ਪਲੈਨਟ ਬਚਾਉਣਾ ਹੈ, ਇੱਥੇ ਰਹਿਣਾ ਆ, ਸਾਨੂੰ ਸ਼ੁੱਧ ਆਕਸੀਜਨ ਚਾਹੀਦੀ ਹੈ, ਤੇ ਰੁੱਖਾਂ ਦੀ ਤਾਂ ਭਰਮਾਰ ਹੋਣੀ ਚਾਹੀਦੀ ਹੈ। ਜੰਗਲ ਲਾ ਦੇਵੇ ਇੱਕ ਇੱਕ ਬੰਦਾ ਇੱਕ ਆਪਣੇ ਜਨਮ ਦਿਨ 'ਤੇ ਰੁੱਖਾਂ ਦੇ ਰੁੱਖ ਲਾਓ ਨਾ, ਹਰਬਲ ਰੁੱਖ ਲਾਉਣੇ ਆ, ਹੈਰੀਟੇਜ ਰੁੱਖ ਲਾਉਣੇ ਆ, ਜਿਨ੍ਹਾਂ ਦੀਆਂ ਹਰਬਲ ਪ੍ਰੋਪਰਟੀਜ਼ ਸਾਡੇ ਲਈ ਸਿਹਤ ਨੂੰ ਵੀ ਜਿਹੜਾ ਸਿਹਤਵਰਧਕ ਹੋਣ। ਸੋ ਠੀਕ ਹੈ, ਇੱਦਾਂ ਹੋ ਜਾਂਦਾ, ਆਪਾਂ ਰੁੱਖ ਤਾਂ ਲਾ ਦਿੰਦੇ ਹਾਂ, ਪਰ ਜੇ ਰੁੱਖ ਦੀ ਚੋਣ ਗਲਤ ਹੋ ਗਈ ਤਾਂ ਪ੍ਰਭਾਵ ਉਲਟਾ ਪੈ ਜਾਣਾ। ਅਤੇ ਜੇ ਤੁਸੀਂ ਰੁੱਖ ਨੂੰ ਸਹੀ ਆਪਣੇ ਲਗਨ ਅਨੁਸਾਰ ਲਾਉਂਦੇ ਆ, ਉਹਦੀ ਪਾਲਣਾ ਪੋਸ਼ਣਾ ਕਰਦੇ ਆ, ਤਾਂ ਉਹ ਗ੍ਰਹਿ ਸ਼ਕਤੀਆਂ ਤੁਹਾਡੇ ਜੀਵਨ ਦੇ ਵਿੱਚ ਬਹੁਤ ਸਾਰੇ ਫਾਇਦੇ ਲਿਆ ਦਿੰਦੀਆਂ। ਅੱਜ ਮੈਂ ਬਾਰਾਂ ਲਗਨਾਂ ਦਾ ਗੂੜ੍ਹਾ ਰਾਜ ਖੋਲ੍ਹ ਦੇਣਾ, ਮਾਲਕ ਗ੍ਰਹਿ, ਉਹਦਾ ਪਵਿੱਤਰ ਰੁੱਖ ਤੇ ਉਸ ਨਾਲ ਸੰਬੰਧ ਜੋੜਨ ਦਾ ਸਹੀ ਤਰੀਕਾ। ਤਿੰਨ ਚੀਜ਼ਾਂ 'ਤੇ ਮੈਂ ਗੱਲ ਕਰਨੀ ਹੈ। ਠੀਕ ਹੈ ਜੀ, ਚਲੋ ਫਿਰ ਚਲੀਏ ਲਗਨ ਨਾਲ ਜੁੜੇ ਰੁੱਖਾਂ ਦੀ ਇੱਕ ਪ੍ਰਾਚੀਨ ਯਾਤਰਾ ਆਪਾਂ ਆਰੰਭ ਕਰਦੇ ਹਾਂ। ਮੇਖ ਲਗਨ ਵਾਲਿਓ, ਮਾਲਕ ਗ੍ਰਹਿ ਤੁਹਾਡਾ ਮੰਗਲ ਹੈ ਤੇ ਤੁਹਾਡਾ ਲਗਨ ਅਨੁਕੂਲ ਰੁੱਖ ਹੈ ਬੇਰੀ। ਬੇਰ ਬਹੁਤ ਮਹਿੰਗੇ ਹੋ ਗਏ ਆ, ਬਹੁਤ ਸਾਰੀਆਂ ਬਿਮਾਰੀਆਂ ਲਈ ਇਹ ਬਹੁਤ ਫਾਇਦੇਮੰਦ ਹੈ। ਮੇਰਾ ਲੌਜਿਕ ਇਹ ਆ ਕਿ ਮੰਗਲ ਦੀ ਅਗਨੀ ਤੱਤ ਊਰਜਾ, ਕਿਉਂਕਿ ਮੇਖ ਲਗਨ ਆ, ਮੰਗਲ ਦਾ ਲਗਨ ਆ, ਅਗਨੀ ਬਹੁਤ ਆ, ਤੁਹਾਡੇ ਗੁੱਸੇਖੋਰ ਬਹੁਤ ਆ। ਬੇਰ ਦੇ ਕੰਡੇ ਤੇ ਮਿੱਠੇ ਫਲ ਸੰਤੁਲਿਤ ਕਰਦੀ ਹੈ ਤੁਹਾਡੀ ਅਗਨੀ ਨੂੰ। ਇਹ ਸਮਾਜਿਕ ਮਾਣ, ਸਤਿਕਾਰ ਤੇ ਧੀਰਜ ਵੀ ਦਿੰਦੀ ਹੈ। ਦੇਖੋ, ਜਿਹੜਾ ਰੁੱਖ ਲਾਉਂਗੇ ਉਸ ਰੁੱਖ ਨੇ ਤੁਹਾਨੂੰ ਫਲ ਫਰੂਟ ਤਾਂ ਦੇਣਾ ਹੀ ਹੈ, ਉਸ ਰੁੱਖ ਨੇ ਤੁਹਾਨੂੰ ਫਾਇਦਾ ਕੀ ਦੇਣਾ ਸਮਾਜਿਕ ਤੌਰ 'ਤੇ, ਤੁਹਾਡੀ ਜ਼ਿੰਦਗੀ ਦੇ ਹਰ ਖੇਤਰ 'ਚ ਤੁਹਾਨੂੰ ਤਰੱਕੀ ਦੀਆਂ ਰਾਹਾਂ ਪ੍ਰਦਾਨ ਕਰਨੀਆਂ। ਬ੍ਰਿਖ ਲਗਨ ਵਾਲਿਓ, ਤੁਹਾਡੀ ਰਾਸ਼ੀ ਸੁਆਮੀ ਸ਼ੁੱਕਰ ਹੈ, ਲਗਨ ਸੁਆਮੀ ਸ਼ੁੱਕਰ ਹੈ। ਰੁੱਖ ਤੁਸੀਂ ਲਾਉਂਗੇ ਪਲਾਸ਼ ਦਾ। ਆ ਪਲਾਸ਼ ਨੂੰ ਅੱਗ ਦਾ ਰੁੱਖ ਕਹਿੰਦੇ ਆ ਪੋਇਟਰੀ 'ਚ, ਪੰਜਾਬੀ ਪੋਇਟਰੀ 'ਚ। ਪਲਾਸ਼ ਦੇ ਅੱਗ ਰੰਗੀ ਫੁੱਲ ਸ਼ੁੱਕਰ ਦੀ ਸੁੰਦਰਤਾ ਤੇ ਜੀਵਨ ਰਸ ਨੂੰ ਜਗਾਉਂਦੇ ਆ, ਵਿਆਹੁਤਾ ਜੀਵਨ ਦੇ ਵਿੱਚ ਸੁੱਖ ਵਧਾਉਂਦੇ ਆ। ਮਿਥੁਨ ਲਗਨ ਵਾਲਿਓ, ਮਾਲਕ ਬੁੱਧ ਲਗਨ ਦਾ, ਰੁੱਖ ਲਾਉਣਾ ਤੁਸੀਂ ਬਾਂਸ। ਬਾਂਸ ਅੰਦਰਲਾ ਲਚਕੀਨਾ ਲਚਕੀਲਾਪਨ ਜਿਹੜਾ ਹੈ ਨਾ, ਲਚਕ, ਉਹ ਗੁਣ ਤੇ ਬੁੱਧ ਦੀ ਬੁੱਧੀਮਤਾ। ਮਿਥੁਨ ਲਗਨ ਬੁੱਧ ਮਾਲਕ ਹੈ। ਸੋ ਜਿਹੜੀ ਬੁੱਧੀਮਤਾ ਹੈ, ਉਸ ਦੀ ਸੰਚਾਰ ਸ਼ਕਤੀ ਹੈ, ਇਹ ਤੁਹਾਡੇ ਪੂਰੇ ਲਗਨ ਨੂੰ ਤਰਾਸ਼ਦੀ ਹੈ। ਕਰਕ ਲਗਨ ਵਾਲਿਓ, ਮਾਲਕ ਚੰਦਰਮਾ, ਤੁਸੀਂ ਪੌਦਾ ਲਾਉਣਾ ਚੰਬੇਲੀ ਦਾ। ਕਈਆਂ ਦੇ ਹਿੱਸੇ ਰੁੱਖ ਆ ਰਹੇ ਆ, ਕਈਆਂ ਦੇ ਹਿੱਸੇ ਔਰਨਾਮੈਂਟਲ ਪਲਾਂਟ ਆ ਰਹੇ ਹਿੱਸੇ। ਸੋ ਚੰਬੇਲੀ ਲਾਉਂਗੇ, ਚਮੇਲੀ ਦੀ ਖੁਸ਼ਬੂ ਜਦੋਂ ਹੀ ਹਵਾ ਰੁਮਕਦੀ ਆ, ਸਾਰਾ ਆਲਾ ਦੁਆਲਾ ਖੁਸ਼ਬੂ ਨਾਲ ਸਰਸ਼ਾਰ ਹੋ ਜਾਂਦਾ, ਤੁਹਾਡੀ ਰੂਹ ਤੱਕ ਸੁਗੰਧਿਤ ਹੋ ਜਾਂਦੀ ਹੈ। ਸੋ ਸੁਗੰਧਿਤ ਚਮੇਲੀ ਜਦੋਂ ਮਨ ਦੀ ਚੰਚਲਤਾ ਨੂੰ ਘਟਾਏਗੀ ਤਾਂ ਚੰਦਰਮਾ ਦੀ ਠੰਡੀ ਰੋਸ਼ਨੀ ਤੁਹਾਨੂੰ ਸ਼ਾਂਤ ਕਰੇਗੀ, ਕਿਉਂਕਿ ਕਰਕ ਲਗਨ ਵਾਲੇ ਰੋਂਦੂ ਹੁੰਦੇ, ਰੋਂਦੂ। ਸਿੰਘ ਲਗਨ ਵਾਲਿਓ, ਮਾਲਕ ਹੈ ਸੂਰਜ।
ਅਰਜਨ ਦਾ ਰੁੱਖ ਲਾ ਦੇਣਾ। ਅਰਜਨ ਦਾ ਮਜ਼ਬੂਤ ਤਣਾ, ਬਹੁਤ ਮਜ਼ਬੂਤ ਹੁੰਦਾ ਤਣਾ, ਸੂਰਜ ਦੀ ਅਧਿਕਾਰਸ਼ੀਲ ਊਰਜਾ ਨੂੰ ਧੀਰਜ ਤੇ ਸੰਤੁਲਨ ਵਿੱਚ ਬਦਲਦਾ ਹੈ। ਕੰਨਿਆ ਲਗਨ ਵਾਲਿਓ, ਮਾਲਕ ਹੈ ਬੁੱਧ ਲਗਨ ਦਾ, ਲਗਾਉਂਗੇ ਕੇਲਾ। ਕੇਲੇ ਦਾ ਰੁੱਖ ਲਾਉਣ ਨਾਲ ਕੇਲੇ ਦੀ ਪੌਸ਼ਟਿਕਤਾ ਤੇ ਵਾਧਾ ਵਾਧਾ ਕੰਨਿਆ ਲਗਨ ਵਾਲਿਆਂ ਦੀ ਵਿਵਸਥਿਤ ਜੀਵਨ ਸ਼ਕਤੀ ਨੂੰ ਪੋਸ਼ਿਤ ਕਰਦਾ ਹੈ, ਪੋਸ਼ਣ ਦਿੰਦਾ। ਤੁਲਾ ਲਗਨ ਵਾਲਿਓ, ਲਗਨ ਦਾ ਮਾਲਕ ਹੈ ਸ਼ੁੱਕਰ, ਲਾਉਂਗੇ ਅਸ਼ੋਕਾ ਦਾ ਰੁੱਖ। ਅੱਜ ਤੋਂ ਨਾ ਪੰਦਰਾਂ ਸਾਲ ਬੜਾ ਬੜਾ ਟ੍ਰੈਂਡ ਸੀ, ਪੰਦਰਾਂ ਸਾਲ ਪਹਿਲਾਂ ਹਰ ਨਵੇਂ ਘਰ ਦੇ ਬਾਹਰ ਅਸ਼ੋਕਾ ਟਰੀ ਲੱਗੇ ਹੁੰਦੇ ਸੀ। ਗੱਲ ਸੁਣੋ, ਅਸ਼ੋਕਾ ਦੇ ਫਾਇਦੇ ਬਹੁਤ ਆ। ਅਸ਼ੋਕ ਦੇ ਹਰੇ ਭਰੇ ਪੱਤੇ ਸ਼ੁੱਕਰ ਦੀ ਰੂਪ, ਸੁੰਦਰਤਾ ਤੇ ਸਮਰੱਥਾ ਨੂੰ ਵਧਾਉਂਦੇ ਆ। ਸ਼ੁੱਕਰ ਗ੍ਰਹਿ ਉੱਚ ਦਾ ਹੋ ਜਾਂਦਾ। ਨਹਾਉਣ ਦੇ ਵੇਲੇ ਜੇ ਤੁਸੀਂ ਅਸ਼ੋਕ ਦੇ ਕੁਝ ਪੱਤੇ ਪਾਣੀ 'ਚ ਪਾ ਕੇ ਨਹਾਓ ਨਾ ਚਾਰ ਪੰਜ, ਫਿਰ ਦੇਖੋ ਕੀ ਜਾਦੂ ਹੁੰਦਾ। ਖੂਬਸੂਰਤੀ ਖੂਬਸੂਰਤੀ, ਬਸ ਆਕਰਸ਼ਿਤ ਆਕਰਸ਼ਣ। ਵ੍ਰਿਸ਼ਚਿਕ ਲਗਨ ਵਾਲਿਓ, ਮਾਲਕ ਹੈ ਤੁਹਾਡੇ ਲਗਨ ਦਾ ਮੰਗਲ, ਰੁੱਖ ਲਾਉਣਾ ਹੈ ਅਨਾਰ ਦਾ। ਇੱਕ ਅਨਾਰ ਸੌ ਬਿਮਾਰ, ਕੀਮਤ ਦੇਖੋ ਉਸ ਦੀ। ਸੋ ਲੌਜਿਕ ਮੇਰਾ ਇਹ ਹੈ ਕਿ ਅਨਾਰ ਦੇ ਲਾਲ ਦਾਣੇ ਮੰਗਲ ਦੀ ਅੰਦਰ ਦੀ ਅੱਗ ਨੂੰ ਜੀਵਨ ਰਸ 'ਚ ਬਦਲਣਗੇ, ਗੁਪਤ ਸ਼ਕਤੀ ਤੁਹਾਡੀ ਵਧਾਉਣਗੇ, ਇੰਟਰਨਲ ਪਾਵਰ ਜੋ ਹੈ ਨਾ, ਅੰਦਰੂਨੀ ਹੈ ਨਾ, ਇਮਿਊਨਿਟੀ ਵਧਾਉਣਗੇ। ਧਨੂ ਲਗਨ ਵਾਲਿਓ, ਤੁਹਾਡਾ ਮਾਲਕ ਹੈ ਲਗਨ ਦਾ ਗੁਰੂ, ਤੁਸੀਂ ਲਾਉਣਾ ਹੈ ਰੁੱਖ ਪਿੱਪਲ ਦਾ, ਪੂਜਨੀय ਪਿੱਪਲ। ਪਿੱਪਲ ਦੀ ਆਤਮਿਕ ਊਰਜਾ ਗੁਰੂ ਦੀ ਗਿਆਨ ਸ਼ਕਤੀ ਨਾਲ ਮਿਲ ਕੇ ਧਾਰਮਿਕਤਾ ਤੇ ਉੱਚੀ ਸੋਚ ਤੁਹਾਨੂੰ ਪ੍ਰਦਾਨ ਕਰਦੀ ਹੈ। ਮਕਰ ਲਗਨ ਵਾਲਿਓ, ਲਗਨ ਦਾ ਮਾਲਕ ਹੈ ਸ਼ਨੀ, ਡਰਨਾ ਨਹੀਂ। ਸ਼ਨੀ ਕਰਮਸ਼ੀਲ ਗ੍ਰਹਿ, ਕਰਮ ਕਰਵਾਉਂਦਾ, ਕੰਮ ਕਰਨਾ ਤੁਸੀਂ, ਤੁਹਾਨੂੰ ਫਲ ਮਿਲੂਗਾ। ਇਮਾਨਦਾਰੀ ਦੀ ਤੱਕੜੀ। ਸੋ ਰੁੱਖ ਲਾਉਣਾ ਹੈ ਸ਼ਮੀ। ਸ਼ਮੀ ਦਾ ਛੋਟਾ ਜਿਹਾ ਰੁੱਖ ਹੁੰਦਾ, ਜਿੱਦਾਂ ਨਾ ਟੱਚ ਮੀ ਨਾਟ ਹੁੰਦਾ, ਸੋ ਪੱਤਿਆਂ ਨੂੰ ਛੂਹਨੇ ਆ ਤਾਂ ਸੁੰਗੜ ਜਾਂਦਾ ਪੌਦਾ। ਇਹ ਸ਼ਮੀ ਉਹਦੇ ਵਰਗੇ ਹੀ ਪੱਤਿਆਂ ਵਾਲਾ ਪੌਦਾ। ਸੋ ਸ਼ਮੀ ਦੇ ਤਿੱਖੇ ਪੱਤੇ ਸ਼ਨੀ ਦੀ ਕਠੋਰਤਾ ਨੂੰ ਸੁਰੱਖਿਆ ਢਾਲ ਵਿੱਚ ਬਦਲਦੇ ਆ ਤੇ ਧੀਰਜ ਅਤੇ ਨਿਯਮਾਂ ਵਿੱਚ ਜੀਵਨ ਜਿਉਣ ਦੀ ਹਦਾਇਤ ਕਰਦੇ ਆ। ਕੁੰਭ ਲਗਨ ਵਾਲਿਓ, ਮਾਲਕ ਲਗਨ ਦਾ ਹੈ ਸ਼ਨੀ, ਤੁਸੀਂ ਲਾਉਣਾ ਅਰੰਡੀ ਦਾ ਪੌਦਾ। ਅਰੰਡੀ ਦੀ ਔਸ਼ਧੀ ਤੱਤ ਤੋਂ ਦੁਨੀਆ ਵਾਕਫ ਹੈ। ਸ਼ਨੀ ਦੀ ਗੰਭੀਰਤਾ ਨੂੰ ਜੀਵਨ ਚੱਲਣ 'ਚ ਸੰਤੁਲਿਤ ਕਰਦਾ ਹੈ। ਮੀਨ ਲਗਨ ਵਾਲਿਓ, ਮਾਲਕ ਤੁਹਾਡੇ ਲਗਨ ਦਾ ਹੈ ਗੁਰੂ, ਲਾਉਣਾ ਹੈ ਤੁਸੀਂ ਔਲਾ, ਆਂਵਲਾ। ਆਂਵਲਾ ਸਿਆਣਿਆਂ ਦਾ ਕਿਹਾ ਤੇ ਔਲਿਆਂ ਦਾ ਖਾਧਾ ਬਾਅਦ ਚ ਪਤਾ ਲੱਗਦਾ। ਐਵੇਂ ਤਾਂ ਨਹੀਂ ਲੋਕ ਮੁਹਾਵਰੇ ਬਣਾਏ ਸਾਡੇ ਬਜ਼ੁਰਗਾਂ ਨੇ, ਸਾਡੇ ਵਡੇਰਿਆਂ ਨੇ, ਬਹੁਤ ਫਾਇਦੇ ਨੇ। ਸੋ ਲਗਨ ਅਨੁਸਾਰ ਤੁਸੀਂ ਰੁੱਖ ਲਾਉਣੇ ਲਾਉਣੇ ਆ। ਮੀਨ ਲਗਨ ਵਾਲਿਓ, ਤੁਸੀਂ ਔਲਾ ਲਾ ਦੇਣਾ। ਔਲੇ ਦੀ ਠੰਡੀ ਤਸੀਰ ਗੁਰੂ ਦੀ ਆਤਮਿਕ ਅੱਗ ਨੂੰ ਠੰਡਾ ਕਰਕੇ ਲੰਮੀ ਆਯੂ ਦਿੰਦੀ ਹੈ ਤੇ ਤੁਹਾਨੂੰ ਚਮਤਕਾਰ ਦਿੰਦੀ ਹੈ ਸੋਚ। ਹੁਣ ਤੁਸੀਂ ਜਾਣ ਲਿਆ ਕਿ ਲਗਨ ਅਨੁਸਾਰ ਤੁਹਾਡਾ ਰੁੱਖ ਕਿਹੜਾ ਹੈ। ਉਹਨੂੰ ਸਿਰਫ ਲਗਾਉਣਾ ਨਹੀਂ, ਉਹਦੇ ਨਾਲ ਜੀਓ। ਹਰ ਰੋਜ਼ ਪੱਤਾ ਪੱਤਾ ਉਹਨੂੰ ਵਾਧਾ ਦੇਖੋ, ਕਿਉਂਕਿ ਵੈਦਿਕ ਗਿਆਨ ਕਹਿੰਦਾ ਕਿ ਜਿਸ ਰੁੱਖ ਨਾਲ ਤੁਹਾਡੇ ਲਗਨ ਦਾ ਨਾਤਾ ਬਣਿਆ ਨਾ, ਉਹੀ ਰੁੱਖ ਤੁਹਾਡੇ ਜੀਵਨ ਦਾ ਰਖਵਾਲਾ ਹੋਏਗਾ। ਸੋ ਇੱਕ ਨਾ ਆਪਣਾ ਬਾਊਂਸਰ ਨਹੀਂ ਰੱਖ ਲਈਦਾ, ਉਹਦਾ ਪੇੜ ਰੱਖੀਦਾ ਆਪਣਾ, ਹੈ ਨਾ, ਵੀ ਮੇਰੀ ਰੱਖਿਆ ਕਰਨ ਲਈ ਇੱਕ ਬਾਊਂਸਰ ਮੈਂ ਰੱਖ ਲਿਆ, ਤਕੜਾ ਹੱਟਾ ਕੱਟਾ ਨੌਜਵਾਨ।
ਜਿਹੜਾ ਟ੍ਰੇਨਡ ਹੋਵੇ ਤੇ ਮੈਨੂੰ ਦੁਸ਼ਮਣਾਂ ਤੋਂ ਬਚਾਵੇ। ਸੋ ਆਉਣ ਵਾਲੀ ਜਿਹੜੀ ਨੈਗੇਟਿਵਿਟੀ ਆ, ਉਸ ਔਰਾ ਤੋਂ ਬਚਾਉਂਦਾ ਹੈ ਇਹ ਰੁੱਖ। ਇਹ ਤੁਹਾਡਾ ਜੀਵਨ ਦਾ ਰਖਵਾਲਾ ਬਣਦਾ। ਆਖਰੀ ਗੱਲ, ਜੇ ਕਿਸੇ ਕੋਲ ਕੋਈ ਤੁਹਾਡੀ ਜਨਮ ਪੱਤਰੀ ਨਹੀਂ ਹੈ, ਨਹੀਂ ਪਤਾ, ਜਨਮ ਥਾਂ ਨਾ ਹੋਵੇ, ਸਥਾਨ ਨਹੀਂ ਪਤਾ, ਸਾਲ ਨਹੀਂ ਪਤਾ, ਨਾ ਹੋਵੇ, ਮੈਂ ਵੀ ਮੈਂ ਤਾਂ ਉਹ ਵੀ ਮੈਂ ਆਪਣੇ ਉਹਨਾਂ ਨੂੰ ਫੈਮਿਲੀ ਮੰਨਦੀ ਹਾਂ, ਆਪਣੇ ਪਰਿਵਾਰ ਦਾ ਹਿੱਸਾ ਮੰਨਦੀ ਹਾਂ, ਮੈਂ ਉਹਨਾਂ ਲਈ ਵੀ ਕੋਈ ਗੱਲ ਨਾ ਕਰਨੀ ਹੀ ਹੁੰਦੀ ਹੈ। ਤਾਂ ਤੁਸੀਂ ਸਭ ਤੋਂ ਸੁਰੱਖਿਅਤ ਵਿਕਲਪ ਤੁਹਾਡੇ ਲਈ ਕੀ ਹੈ? ਅਰਜਨ ਲਾ ਲਓ, ਪਿੱਪਲ ਲਾ ਲਓ, ਬਰਗਦ ਲਾ ਲਓ, ਬੋਹੜ ਹੈ ਨਾ, ਬਾਬਾ ਬੋਹੜ, ਇਹਦੇ ਵਰਗੇ ਰੁੱਖ ਲਾ ਲਓ। ਇਹ ਰੁੱਖ ਸਾਰੀਆਂ ਬਾਰਾਂ ਰਾਸ਼ੀਆਂ ਤੇ ਲਗਨਾਂ ਲਈ ਪਵਿੱਤਰ ਮੰਨੇ ਜਾਂਦੇ ਆ। ਜੇ ਤੁਹਾਨੂੰ ਨਹੀਂ ਪਤਾ ਆਪਣਾ ਵੇਅਰ ਅਬਾਊਟਸ ਹੈ ਨਾ, ਤਾਂ ਫਿਰ ਤੁਸੀਂ ਇਹ ਰੁੱਖ ਲਾ ਸਕਦੇ ਹੋ। ਘਰ ਤੋਂ ਬਾਹਰ ਲਾਉਣਾ, ਗਲੀ 'ਚ ਲਾ ਲਓ, ਮੁਹੱਲੇ ਦੇ ਕੋਲ ਲਾਓ, ਲੜਾਈ ਨਹੀਂ ਕਰਨੀ, ਥਾਂ ਸਹੀ ਹੋਣਾ ਚਾਹੀਦਾ, ਅੜਚਣ ਨਾ ਪੈਦਾ ਕਰੇ ਕਿ ਵੱਡਾ ਹੋ ਗਿਆ ਤਾਂ ਉੱਪਰ ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਜਾਂਦੀਆਂ ਤੇ ਕਰੰਟ ਲੱਗ ਜਾਏ। ਨਹੀਂ, ਬਚਾ ਕੇ ਉਹ ਥਾਂ ਜਿੱਥੇ ਤੁਹਾਡੇ ਲਈ ਇਹ ਸੇਫ ਹੋਵੇ। ਸੋ ਜਨਮ ਸਮਾਂ, ਸਥਾਨ, ਸਾਲ ਕੁਛ ਨਹੀਂ ਪਤਾ, ਕੋਈ ਗੱਲ ਨਹੀਂ, ਸੁਰੱਖਿਅਤ ਵਿਕਲਪ ਆ, ਅਰਜਨ, ਪਿੱਪਲ, ਬਰਗਦ ਲਾ ਦਿਓ। ਇਹ ਰੁੱਖ ਸਭ ਬਾਰਾਂ ਰਾਸ਼ੀਆਂ ਦੇ ਲਗਨਾਂ ਲਈ ਪਵਿੱਤਰ ਹੈ। ਸੋ ਕੀ ਤੁਸੀਂ ਮੇਰੇ ਨਾਲ ਸਹਿਮਤ ਹੋ? ਵੀਡੀਓ ਦੇ ਅੰਤ ਤੱਕ ਬਣੇ ਰਹੇ ਆ। ਮੈਂ ਤੁਹਾਨੂੰ ਅੰਤ 'ਚ ਦੱਸ ਦਿੱਤਾ ਸਾਰਾ ਕਿ ਜੇ ਤੁਸੀਂ ਲਗਨ ਅਨੁਸਾਰ ਪਰਮਾਤਮਾ ਵੱਲੋਂ ਨਿਰਧਾਰਤ ਇੱਕ ਵਾਰ ਇਹ ਪਵਿੱਤਰ ਰੁੱਖ ਲਾ ਲਿਆ ਘਰ ਦੇ ਬਾਹਰ, ਤਾਂ ਫਿਰ ਤੁਸੀਂ ਦੇਖਣਾ ਕਿ ਕਿਸਮਤ ਦੇ ਸਿਤਾਰੇ ਸਿੱਧੇ ਬ੍ਰਹਮੰਡ ਨਾਲ ਹੈਲੋ ਹੈਲੋ ਕਰਦੇ ਆ। ਮੇਰੇ ਨਾਲ ਸ਼ੁਰੂ ਕਰੋ ਆਪਣੇ ਲਗਨ ਦੀ ਆਤਮਿਕ ਯਾਤਰਾ। ਮੇਰੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਤੁਸੀਂ ਇਸ ਨੂੰ ਸ਼ੇਅਰ ਕਰ ਦੇਣਾ, ਕਮੈਂਟ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ। ਲੈ ਕੇ ਆਵਾਂਗੇ ਇੱਕ ਨਵਾਂ ਵਿਸ਼ਾ ਫਿਰ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਤੁਸੀਂ ਆਪਣਾ ਖਿਆਲ ਰੱਖਣਾ। Till then, bye bye.